ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778 ਜੀ। ਅੱਜ ਦੀ ਵੀਡੀਓ ਪਿੰਡ ਸੱਦਾ ਸਿੰਘ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਤਿੰਨ ਨਗ ਲੈ ਕੇ ਆਏ, ਜਿਹਦੇ ਚੋਂ ਇੱਕ ਸੂਇਆ ਸਵਾਇਆ ਤੇ ਦੋ ਗੱਭਣ ਸਮਾਂ ਹਜੇ ਲੈਂਦੇ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਈ ਨਸੀਬ ਸਿੰਘ ਆ, ਪਿੰਡ ਸੱਦਾ ਸਿੰਘ ਦਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ?
9464615952 ਬਾਈ।
ਠੀਕ ਆ ਵੀਰੇ, ਤਿੰਨ ਨਗ ਆ ਜੀ ਅੱਜ?
ਤਿੰਨ ਨਗ ਆ ਬਾਈ ਅੱਜ।
ਇੱਕ ਨੰਬਰ ਤੋਂ ਵੀਰੇ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ?
ਸੂਆ ਬਾਈ ਯਾਰ ਕਹਿਣ ਨੂੰ ਦੂਜਾ ਕਵਾਲਾ, ਤੀਜਾ ਸੂਆ ਸੂਣੀ ਸਹੀ ਯਾਰ।
ਸਮਾਂ ਕਿੰਨਾ ਲਊਗੀ ਜੀ?
ਦਿਨ ਹਜੇ ਲੈ ਜੇ 5 ਲੈ ਜੇ 7 ਲੈ ਜੇ, ਇੰਨੇ ਦਿਨ ਲੈ ਜੂ।
ਠੀਕ ਆ। ਕਿੰਨਾ ਪਿਆ ਜੂ ਦੁੱਧ ਜੀ?
ਦੁੱਧ ਯਾਰ ਬਾਹਲਾ 14-15 ਨਹੀਂ ਆਪਾਂ ਕਹਿੰਦੇ, 12 ਪਿਆ ਜੇ 11 ਪਿਆ ਜੇ, ਇੰਨਾ ਦੁੱਧ ਪਿਆ ਦੂ, ਪਿਆਊ ਵਧੀਆ ਮੈਂ ਵਰਗਾ ਹੋਊਗਾ, ਗਰਮੀ ਗੁਰਮੀ ਭੋਰਾ ਨਹੀਂ ਮੰਨਦੀ।
ਹੂੰ। ਠੀਕ ਠੀਕ ਆ ਵੀਰੇ।
ਬਾਕੀ ਸੀਲ ਠੰਡੀ ਆ, ਭਾਵੇਂ ਜਵਾਕ ਖੋਲੀ ਫਿਰਨੇ ਯਾਰ ਕੋਈ ਰੌਲਾ।
ਠੀਕ ਆ। ਥਣਾ ਦੀ ਗਾਰੰਟੀ ਆ ਜੀ?
ਥਣਾ ਥੁਣਾ ਦੀ ਓਕੇ ਬਾਈ ਜਮਾ।
ਠੀਕ ਆ। ਬਾਕੀ ਥਣਾ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ, ਸੀਵਸ ਲੱਗ ਦੀ ਗਾਰੰਟੀ ਆ। ਬਾਕੀ ਵੀਰੇ ਇਹ ਜਿਹੇ ਨਗ ਦਾ ਫਾਇਦਾ ਇਹ ਹੋ ਜਾਂਦਾ ਬਈ ਦੁੱਧ ਮੱਝਾਂ ਵਰਗਾ ਪਿਆਊ, ਸੰਘਣਾ ਗਾੜਾ ਚਿੱਟਾ ਚਿੱਟਾ ਦੁੱਧ ਹੋਊ, ਕੋਈ ਆਏ ਨਹੀਂ ਵੀਰੇ ਪਾਣੀ ਧਾਣੀ ਜਾ ਹੋਊਗਾ। ਭਾਅ ਵੀ ਤੁਹਾਨੂੰ ਜਮਾ ਛੋਟਾ ਜਿਹਾ ਕਰਾ ਦੇਣਾ। ਕੀ ਜਾਇਜ਼ ਜੀ ਡਿਮਾਂਡ ਜਿਹੜੇ ਲੈਣਾ ਹੀ ਆ ਜੀ?
ਯਾਰ ਮੁੱਲ ਭਾਵੇਂ 40 ਕਰਾ ਲਾ, 35,000 ਚ ਮਾਨਤਾਨ ਕਰਦੇ ਆ।
ਬੱਚਿਆਂ ਵਾਲਾ।
ਹਾਂ, ਅਗਲਾ ਤੋਕੜ ਦਾ 40 ਮੰਗ ਲੈਂਦਾ ਯਾਰ, ਇਹ ਸੱਜੇ ਇਰਾਦਾ ਹੋਣਾ ਇਹਨੂੰ ਯਾਰ, ਹੈਂ ਗਰਮ ਗਰਮੀ ਦੁੱਧ ਦੇ ਨਜ਼ਾਰੇ ਦੇ ਦੂਗੀ।
ਲਓ ਜੀ, ਇਹ ਤਾਂ ਗੱਲ ਹੈਗੀ, ਤੋਕੜ 40 42 ਦਾ ਤੋਕੜ ਹੀ ਦਿੰਦਾ। ਹਾਂ, 35,000 ਚ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ ਜੀ। ਬੈੜ ਚੰਗੀ ਆ, ਬਾਕੀ ਜਿਹਨੇ ਥੋੜਾ ਪੈਸੇ ਲਾਉਣੇ ਆ ਲੈ ਜਿਓ ਤੇ ਗਾਉਣੀ ਗਾਉਂਗੇ। 2 ਨੰਬਰ ਵੀਰੇ, ਇਹਦਾ ਸੂਆ ਕਿੰਨਾ ਜੀ?
ਇਹ ਦੂਜਾ ਸੂਆ ਸੂਈ ਵੈਸੇ ਮਾਲਕਾਂ ਨੇ ਯਾਰ।
ਠੀਕ ਆ। ਕਦੋਂ ਸੂਈ ਆ ਜੀ?
ਇਹ ਦਿਨ ਅੱਜ ਤੀਜਾ ਚੌਥਾ ਹੋਊਗਾ ਬਈ। ਆਹ ਵੱਛੀ ਖੜੀ ਇਹਦੇ ਨਾਲ।
ਆ ਬੱਚਾ ਵੱਛੀ ਆ ਜੀ ਮਗਰ। ਕਿੰਨਾ ਦੁੱਧ ਤਿਆਰ ਆ ਜੀ?
ਦੁੱਧ ਇਸ ਟਾਈਮ 12 ਹੋਵੇ 13 ਹੋਵੇ ਇੰਨਾ ਕੁ ਹੋਊਗਾ ਬਈ।
ਤਿਆਰ ਆ।
ਹਾਂ, ਥਣਾ ਥੁਣਾ ਦੀ ਓਕੇ ਆ, ਸੀਲ ਠੰਡੀ ਆ, ਚਵਾਈ ਪੋਲੀ ਵਧੀਆ।
ਥਣਾ ਦੀ ਗਾਰੰਟੀ ਆ? ਠੀਕ ਆ। ਠੀਕ ਆ ਜੀ।
ਹਾਂ,
12 13 ਬਾਈ ਕਹਿੰਦਾ ਮੰਨ ਕੇ ਲੈ ਜਿਓ। ਰੰਗ ਪ੍ਰਿੰਟ ਪੂਰਾ ਚੰਗਾ, ਵਜਨ ਵਜੂਦ ਪੂਰਾ ਚੰਗਾ, ਸੋਹਣਾ ਥਣਾ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ। ਬਾਕੀ ਚਾਰ ਹੀ ਥਣ, ਫੋੜ ਛੰਗ ਭੋਰਾ ਵੀ ਨਹੀਂ, ਫੁੱਲ ਚਮਕ ਦਮਕ ਵਾਲੀ ਆ। 12 ਤੋਂ 13 ਕਿਲੋ ਤੁਸੀਂ ਜੋਖ ਕੇ ਲਿਜਾ ਸਕਦੇ ਆ। ਫਾਇਦਾ ਤੁਹਾਡਾ ਇਹ ਵੀ ਹੋ ਜਾਣਾ ਕਿ ਮਗਰ ਬੱਚਾ ਤੁਹਾਨੂੰ ਵੱਛੀ ਮਿਲ ਜਾਣੀ ਆ। ਇੱਕ ਨਗ ਨਾਲ ਇੱਕ ਨਗ ਫ੍ਰੀ। ਹਾਈਟ ਵਜਨ ਦੇ ਪੱਖ ਤੋਂ ਵੀ ਚੰਗੀ ਆ ਵੀਰੇ, ਕੋਈ ਐ ਨਹੀਂ ਲਿੱਸੜ ਜੀ ਆ। ਦੁੱਧ ਇਹ ਵੀ ਸੰਘਣਾ ਹੀ ਪਿਆਊ ਮੱਝਾਂ ਵਰਗਾ, ਫੈਟ ਆਊਗੀ ਚੰਗੀ। ਇਹਦੀ ਡਿਮਾਂਡ ਜੀ?
ਇਹ ਬਈ 65,000 ਚ ਮਾਨਤਾਨ ਕਰ ਦਿਆਂਗੇ ਬਈ, ਕਰ ਦਿਆਂਗੇ ਮਾਨਤਾਨ ਬਈ।
ਜੋੜਾ ਲੈ ਜੇ ਸੱਜਣ ਕੋਈ। ਠੀਕ ਆ। ਇਹ ਬਾਈ
ਬਾਕੀ ਯਾਰ 17 ਪਿਆ ਜੇ 18 ਪਿਆ ਜੇ ਦੁੱਧ, ਹੋ ਸਕਦਾ ਅਗਲੀ ਸੇਵਾ 20 ਵੀ ਪਿਆ ਜੇ, ਪਰ 17 18 ਦਾ ਮੁੱਲ ਹੀ ਗੱਲ ਯਾਰ, ਏਡੀ ਗਾਂ ਨੂੰ ਇਹਨੂੰ ਹੋਇਆ ਵੀ ਕੀ ਆ, ਹਨਾ।
ਹਾਂ ਹੱਕ ਆ ਵੀਰੇ ਦੇਣ ਦਾ, ਐਡੀ ਵੈੜ ਨੇ 17 18 ਦਿੱਤਾ, ਫਿਰ ਦੇਣਾ ਵੀ ਕਿਨੇ ਆ?
ਅਗਲਾ ਕਹਿ ਦਿੰਦਾ ਵੀ 20 ਤੋਂ ਪਲੱਸ ਚਵਾਊਗੀ, ਪਰ ਆਪਾਂ ਨਹੀਂ ਕਹਿੰਦੇ ਯਾਰ, ਜਿਹਨੇ ਲੈਣੀ ਅਗਲੇ ਨੇ ਸੇਵਾ ਨਾਲ ਵੇਖ ਹੀ ਲੈਣੀ ਵੀ ਕਿੰਨਾ ਚਵਾਉਂਦੀ ਆ।
ਚੰਗੀ ਆ। ਹਾਂ, ਸੇਵਾ ਨਾਲ ਵੇਖ ਹੀ ਲੈਣਾ, ਸਹੀ ਗੱਲ ਆ ਜੀ।
ਹਾਂ,
3 ਨੰਬਰ ਵੀਰੇ ਵੱਡੀ ਵੈੜ, ਇਹਦਾ ਸੂਆ ਕਿੰਨਾ ਜੀ?
ਇਹ ਤੀਜਾ ਸੂਆ ਸੂਣੀ ਬਾਈ, ਇਹਦੇ ਬਾਈ ਪੂਰੇ 10 ਦਿਨ ਪਏ ਆ।
ਸਮਾਂ ਕਿੰਨਾ ਲਊਗੀ ਜੀ ਡੇਟ ਮੁਤਾਬਕ?
ਹਾਂ, 26 ਤਰੀਕ ਨੂੰ ਦਿਨ ਪੂਰੇ ਦੱਸਿਆ ਮਾਲਕ ਨੇ ਜਿਹੜੀ ਕਾਪੀ ਤੇ ਲਿਖਿਆ।
ਠੀਕ ਆ।
ਥਣਾਂ ਦੀ ਗਾਰੰਟੀ ਹੈ ਜੀ?
ਥਣਾਂ ਦੀ ਓਕੇ ਆ ਬਈ।
ਠੀਕ ਆ। ਡੇਟ ਮੁਤਾਬਕ 26 ਤਰੀਕ ਨੂੰ ਦਿਨ ਪੂਰੇ। ਬਾਕੀ ਵੀਰੇ ਵੈੜ ਹੈਗੀ ਆ ਵੱਡੀ, 2-4 ਦਿਨ ਵੱਧ ਘੱਟ ਲਿਜਾ ਸਕਦੀ ਆ। ਕਿੰਨਾ ਦੁੱਧ ਰਿਕਾਰਡ ਆ ਜੀ ਇਹਦਾ?
ਤੇ ਯਾਰ ਆਪਣੇ ਕੋਲੇ ਵੈੜ ਗਈ ਸੀ ਉਦੋਂ, ਢਾਈਆਂ ਤਿੰਨਾਂ ਮਹੀਨੇ ਦੀ ਸੂਈ ਸੀਗੀ।
ਹਾਂ।
18-19 ਕਿਲੋ ਦੁੱਧ ਤੇ ਚੱਲਦੀ ਸੀ ਉਦੋਂ। ਆਪਣੇ ਚੈਨਲ ਤੇ ਵੀਡੀਓ ਵੀ ਪਈ ਹੈ ਜੀ।
ਠੀਕ ਆ।
ਤੇ 25 ਪੈ ਜੇ ਹਨਾ।
2.5-3 ਮਹੀਨੇ ਦੀ ਸੂਈ ਥੱਲੇ। ਹਾਂ, 24-25 ਦਾ ਕੋਈ ਹੱਕ ਨਹੀਂ। ਗਰਮੀ ਹੈ, ਸਹੀ ਗੱਲ ਆ। ਸਮਾਂ ਥੋੜਾ ਜਿਹਾ ਗਰਮੀ ਦਾ, ਦੁੱਧ ਤਾਂ ਵੱਧ ਵੀ ਪਿਆ ਜਾਣਾ ਸੀ ਜੇ ਸਿਆਲ ਹੁੰਦਾ। ਚੰਗੀ ਹੈ ਵੀਰੇ ਵੈੜ, ਬਾਕੀ ਚੈੱਕ ਕਰ ਸਕਦੇ ਹੋ, ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾਂ ਹੱਥੀਂ ਚਵਾਈ ਵਾਲਾ ਥਣ ਆ ਜੀ। ਦੁੱਧ ਤੁਹਾਡੀ ਸੇਵਾ ਦਾ, ਹਜੇ ਡੇਟ ਮੁਤਾਬਕ ਦਿਨ 10 ਪਏ ਆ, ਇੱਕ ਦੋ ਦਿਨ ਵੱਧ ਵੀ ਸਕਦੇ, ਘੱਟ ਵੀ ਸਕਦੇ ਆ। ਥਣਾਂ ਦੀ ਗਾਰੰਟੀ ਆ ਜੀ?
ਥਣਾਂ ਥੁਣਾਂ ਦੀ ਓਕੇ ਆ ਬਾਈ ਜਮਾਂ।
ਠੀਕ ਆ, ਠੀਕ ਆ, ਜਾਇਜ਼ ਜੀ ਡਿਮਾਂਡ ਜੀ।
ਤਿੰਨੇ ਨਗ ਹੀ ਓਕੇ ਆ। ਇਹ ਵੀ 65 ਚੋਂ ਮਾਣ ਤਾਨ ਕਰਦੇ ਆ।
ਇਹ ਵੀ 65 ਚ ਮਾਣ ਤਾਨ ਕਰ ਦਾਂਗੇ, ਠੀਕ ਆ। ਇਹ ਵੀ ਬਾਈ ਠੀਕ ਆ ਜੀ।
75-80 ਮੰਗਦਾ ਵਾ। ਹਾਂ, ਬਾਕੀ ਤੁਹਾਨੂੰ ਪਤਾ ਰੁੱਤ ਗਰਮੀ ਦੀ ਹੈ ਯਾਰ।
ਸਹੀ ਗੱਲ ਹੈ ਜੀ।
ਸਹੀ ਰਹੇ।
65,000 ਰੁਪਏ ਚ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ। ਚੰਗੀ ਹੈ ਵੀਰੇ ਇਹ ਵੀ, ਬਾਕੀ ਢਿੱਲ ਢੁੱਲ ਬਹੁਤ ਪਈ ਆ, ਤਿੰਨੇ ਹੀ ਨਗ ਚੰਗੇ ਆ, ਥਣਾਂ ਦੀ ਗਾਰੰਟੀ ਹੋਊਗੀ। ਜਿਹਨੂੰ ਕੋਈ ਵੀ ਪਸੰਦ ਆਉਂਦਾ, ਨੰਬਰ ਸਕਰੀਨ ਤੇ ਚੱਲਦਾ ਰਹਿਣਾ ਜੀ। ਧੰਨਵਾਦ।